ਡਾਕਟਰ ਸਾਹਿਬ, ਜੇ ਆਪਾਂ ਦੇਖੀਏ ਇਹ ਜਿਹੜਾ ਮੇਲਾ ਜਿਹੜਾ ਆਪਾਂ ਕੱਲ੍ਹ ਲਗਾ ਰਹੇ ਹਾਂ, ਜੇ ਇਸ ਨੂੰ ਪਰਿਭਾਸ਼ਿਤ ਕਰਨਾ ਹੋਵੇ ਤਾਂ ਇਹਦਾ ਮਕਸਦ ਕੀ ਹੈ?
ਐਤਕੀ ਸਾਡੇ ਮੇਲੇ ਦਾ ਉਦੇਸ਼ ਹੈ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ। ਇਹਦਾ ਸਾਡਾ ਮੇਲਿਆਂ ਦਾ ਮੁੱਖ ਮੰਤਵ ਇਹ ਹੁੰਦਾ ਜੀ ਕਿ ਇਹ ਕਿਸਾਨਾਂ ਨੂੰ ਇੱਕ ਮੌਕਾ ਦਿੰਦੇ ਆ ਕਿ ਕਿਸਾਨ ਆ ਕੇ ਸਿੱਧਾ ਸਾਇੰਸਦਾਨਾਂ ਦੇ ਨਾਲ ਰੂਬਰੂ ਹੋ ਸਕਣ। ਇਹਦੇ ਨਾਲ ਨਾਲ ਸਾਡੇ ਇੱਕ ਜਿਹੜੀ ਹੈ ਪੀ ਏ ਯੂ ਦੇ ਤਕਰੀਬਨ ਪੰਦਰਾਂ ਵਿਭਾਗਾਂ ਦੀ ਜਿਹੜੀ ਹੈ ਉਹ ਪ੍ਰਦਰਸ਼ਨੀ ਸਟਾਲ ਲਗਾਏ ਜਾਣਗੇ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪੰਜਾਬ ਸਰਕਾਰ ਵੱਲੋਂ ਅਤੇ ਵਿਭਾਗ ਵੱਲੋਂ ਸਮੇਂ-ਸਮੇਂ ਤੇ ਕਿਸਾਨਾਂ ਦੀ ਸਹੂਲਤ ਲਈ ਜਿੱਥੇ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ, ਉੱਥੇ ਹੀ ਪੰਜਾਬ ਦਾ ਮਸ਼ਹੂਰ ਰੌਣੀ ਦਾ ਮੇਲਾ ਕੇਵੇ ਕੀ ਰੌਣੀ, ਉਹਦਾ ਮੇਲਾ ਜਿਹੜਾ ਉਸ ਸੰਬੰਧੀ ਆਪਾਂ ਜਿਹੜਾ ਹੈਗਾ ਡਿਪਟੀ ਡਾਇਰੈਕਟਰ ਹਰਦੀਪ ਸਿੰਘ ਸਵੀਖੀ, ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਡਿਪਟੀ ਡਾਇਰੈਕਟਰ ਨੇ, ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ D five channel ਤੇ ਸਵਾਗਤ ਹੈ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਜੇ ਆਪਾਂ ਦੇਖੀਏ ਇਹ ਜਿਹੜਾ ਮੇਲਾ ਜਿਹੜਾ ਆਪਾਂ ਕੱਲ੍ਹ ਲਗਾ ਰਹੇ ਹਾਂ, ਜੇ ਇਸ ਨੂੰ ਪਰਿਭਾਸ਼ਿਤ ਕਰਨਾ ਹੋਵੇ ਤਾਂ ਇਹਦਾ ਮਕਸਦ ਕੀ ਹੈ, ਤਾਂ ਕੌਣ-ਕੌਣ ਇਹਦੇ 'ਚ ਆ ਰਹੇ ਨੇ, ਸਾਡੇ ਕਿਸਾਨ ਵੀਰਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਜੀ ਬਿਲਕੁਲ, ਕਿਸਾਨ ਮੇਲੇ ਜਿਹੜੇ ਇਹ ਯੂਨੀਵਰਸਿਟੀ ਜਿਹੜੀ ਹੈ ਨੱਬੇ ਦੇ ਦਹਾਕੇ ਤੋਂ ਲਗਾਉਂਦੀ ਆ ਰਹੀ ਹੈ ਔਰ ਹਰ ਸਾਲ ਮਾਰਚ ਦੇ ਵਿੱਚ ਔਰ ਸਤੰਬਰ ਦੇ ਵਿੱਚ ਪੀ ਏ you campus ਦੇ ਵਿੱਚ ਔਰ ਛੇ ਹੋਰ ਕ੍ਰਿਸ਼ੀ ਵਿਗਿਆਨ ਕੇਂਦਰ ਔਰ ਰੀਜਨਲ ਰਿਸਰਚ ਸਟੇਸ਼ਨਾਂ ਤੇ ਮੇਲੇ ਲੱਗਦੇ ਨੇ।
ਜੀ, ਜੀ।
ਉਸੇ ਲੜੀ ਦੇ ਤਹਿਤ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲੇ ਦਾ ਜਿਹੜਾ Kisan Mela, ਜਿਹੜਾ ਕਿ ਕਾਫੀ ਮਸ਼ਹੂਰ ਹੈ ਆਪਣੇ ਇਲਾਕੇ ਦੇ ਵਿੱਚ, ਉਹ Kisan Mela ਅਸੀਂ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਰੌਣੀ ਫਾਰਮ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲੇ ਵਿਖੇ ਲਗਾ ਰਹੇ ਹਾਂ ਜੀ।
ਜੀ।
ਐਤਕੀ ਸਾਡੇ ਮੇਲੇ ਦਾ ਉਦੇਸ਼ ਹੈ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ।
ਜੀ। ਜੀ।
ਔਰ ਇਹਦਾ ਸਾਡਾ ਮੇਲਿਆਂ ਦਾ ਮੁੱਖ ਮੰਤਵ ਇਹ ਹੁੰਦਾ ਜੀ ਕਿ ਇਹ ਕਿਸਾਨਾਂ ਨੂੰ ਇੱਕ ਮੌਕਾ ਦਿੰਦੇ ਆ ਕਿ ਕਿਸਾਨ ਆ ਕੇ ਸਿੱਧਾ ਸਾਇੰਸਦਾਨਾਂ ਦੇ ਨਾਲ ਰੂਬਰੂ ਹੋ ਸਕਣ, ਸਾਇੰਸਦਾਨਾਂ ਤੋਂ ਨਵੀਆਂ ਖੋਜਾਂ ਬਾਰੇ ਸਿੱਖ ਸਕਣ, ਨਵੀਆਂ ਕੋਈ ਤਕਨੀਕਾਂ, ਨਵੀਆਂ ਕਿਸਮਾਂ ਬਾਰੇ ਜਾਣਕਾਰੀ ਲੈ ਸਕਣ, ਤੇ ਜੇ ਉਹਨਾਂ ਨੂੰ ਕੋਈ ਪ੍ਰਚਲਿਤ ਕਿਸਮਾਂ ਜਾਂ ਕੋਈ ਤਕਨੀਕਾਂ ਦੇ ਵਿੱਚ ਸਮੱਸਿਆ ਆ ਰਹੀ ਹੈ ਤਾਂ ਉਹ ਸਾਇੰਸਦਾਨਾਂ ਨੂੰ ਆਪਣੀ ਸਮੱਸਿਆ ਦੱਸ ਸਕਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੋਜ ਦੇ ਜਿਹੜੇ ਸਾਡੇ ਉਪਰਾਲੇ ਨੇ ਉਹ ਉਸ ਚੀਜ਼ ਵੱਲ ਡਾਇਰੈਕਟ ਹੋ ਸਕਣ।
ਹੂੰ। ਹੂੰ। ਜੀ। ਹੂੰ। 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 ਜੀ।
ਤਾਂ ਐਤਕੀ ਵੀ ਇਸ ਮੇਲੇ ਦੇ ਵਿੱਚ ਜਿਹੜਾ ਹੈ ਅਸੀਂ ਤਕਨੀਕੀ ਸੈਸ਼ਨ ਕਰਵਾਵਾਂਗੇ ਜੀ, ਜਿਹਦੇ ਵਿੱਚ ਜਿਹੜੇ ਪੀ ਏ ਯੂ ਲੁਧਿਆਣੇ ਦੇ ਸੀਨੀਅਰ ਪ੍ਰੋਫੈਸਰ ਸਾਹਿਬਾਨ ਨੇ, ਜਿਹੜੇ ਕਿ ਆਪ ਖੋਜ ਕਰਦੇ ਨੇ ਅਲੱਗ-ਅਲੱਗ ਫੀਲਡਸ ਦੇ ਵਿੱਚ, ਉਹ ਆ ਕੇ ਕਿਸਾਨਾਂ ਦੇ ਰੂਬਰੂ ਹੋਣਗੇ ਤੇ ਉਹਨਾਂ ਨੂੰ ਨਵੀਆਂ ਤਕਨੀਕਾਂ ਬਾਰੇ, ਨਵੀਆਂ ਕਿਸਮਾਂ ਬਾਰੇ, ਨਵੇਂ ਬੀਜਾਂ ਬਾਰੇ ਜਾਣਕਾਰੀ ਦੇਣਗੇ।
ਜੀ। ਜੀ। ਹੂੰ। ਜੀ।
ਉਹਦੇ ਨਾਲ ਨਾਲ ਸਾਡਾ ਇੱਕ ਪ੍ਰਸ਼ਨ ਉੱਤਰ ਸੈਸ਼ਨ, ਕੁਐਸਚਨ ਆਨਸਰ ਸੈਸ਼ਨ ਹੋਏਗਾ, ਜਿਹਦੇ ਵਿੱਚ ਕਿਸਾਨ ਆਪਣੇ ਸਵਾਲ ਹੈ ਜਿਹੜੇ ਉਹ ਸਾਇੰਸਦਾਨਾਂ ਨੂੰ ਪੁੱਛ ਸਕਣਗੇ ਤੇ ਸਾਇੰਸਦਾਨ ਮੌਕੇ ਤੇ ਹੀ ਉਹਦਾ ਜਵਾਬ ਦੇਣਗੇ।
ਜੀ। ਜੀ। ਜੀ।
ਇਹਦੇ ਨਾਲ ਨਾਲ ਸਾਡੇ ਇੱਕ ਜਿਹੜੀ ਹੈ ਪੀ ਏ ਯੂ ਦੇ ਤਕਰੀਬਨ ਪੰਦਰਾਂ ਵਿਭਾਗਾਂ ਦੀ ਜਿਹੜੀ ਹੈ ਉਹ ਪ੍ਰਦਰਸ਼ਨੀ ਸਟਾਲ ਲਗਾਏ ਜਾਣਗੇ, ਜਿਹਦੇ ਤੇ ਉਹ ਆਪਣੀਆਂ ਵੱਖੋ ਵੱਖ ਜਿਹੜੀਆਂ ਸੁਧਰੀਆਂ ਤਕਨੀਕਾਂ ਨੇ ਉਹਨਾਂ ਨੂੰ ਪ੍ਰਦਰਸ਼ਿਤ ਵੀ ਕਰਨਗੇ ਤੇ ਉਹਨਾਂ ਦੀ ਜਾਣਕਾਰੀ ਵੀ ਦੇਣਗੇ।
ਜੀ। ਜੀ।
ਇਸ ਤੋਂ ਇਲਾਵਾ ਜਿਹੜੀ ਹੈ ਇਹ ਆਪਣੇ ਜਿਹੜੇ ਖੇਤੀ ਦੇ ਨਾਲ ਸੰਬੰਧਿਤ ਉਦਯੋਗ ਹੈ, ਜਿਹੜੀ ਇੰਡਸਟਰੀ ਖੇਤੀ ਦੇ ਨਾਲ ਜੁੜੀ ਹੋਈ ਹੈ, ਭਾਵੇਂ ਉਹ ਖੇਤੀ ਮਸ਼ੀਨਰੀ ਦੀ ਹੈ, ਭਾਵੇਂ ਪੈਸਟੀਸਾਈਡ ਦੀ ਹੈ, ਭਾਵੇਂ ਉਹ ਹੋਰ ਜਿਹੜੀਆਂ ਇੰਡਸਟਰੀਆਂ ਜੁੜੀਆਂ ਹੋਈਆਂ ਨੇ, ਉਹ ਸਾਰੀਆਂ ਦੇ ਤਕਰੀਬਨ ਡੇਢ ਸੌ ਦੇ ਕਰੀਬ ਪ੍ਰਦਰਸ਼ਨੀ ਸਟਾਲ ਉਸ ਉਦਯੋਗ ਵਾਲਿਆਂ ਦੇ ਜਿਹੜੀ ਹੈ ਉਹਨਾਂ ਦੇ ਵੀ ਲੱਗਣਗੇ, ਜਿੱਥੇ ਉਹ ਆਪਣੀਆਂ ਨਵੀਆਂ ਚੀਜ਼ਾਂ, ਨਵੀਆਂ ਤਕਨੀਕਾਂ, ਨਵੀਂ ਮਸ਼ੀਨਰੀ ਹੈ ਜਿਹੜੀ ਕਿਸਾਨਾਂ ਵਾਸਤੇ ਪ੍ਰਦਰਸ਼ਿਤ ਵੀ ਕਰਨਗੇ ਤੇ ਉਹਨਾਂ ਨੂੰ ਜਾਣਕਾਰੀ ਵੀ ਦੇਣਗੇ।
ਜੀ।
ਇਹਦੇ ਨਾਲ ਨਾਲ ਸਾਡਾ ਜਿਹੜਾ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਦਾ ਜੋ ਅਸੀਂ ਟੈਕਨੋਲੋਜੀ ਪਾਰਕ ਬਣਾਇਆ ਹੋਇਆ ਹੈ, ਜਿਹਦੇ ਵਿੱਚ ਗੁਰਤੇਜ ਜੀ ਤਿੰਨ ਭਾਗ ਨੇ ਮੁੱਖ ਤੌਰ ਤੇ।
ਜੀ।
ਪਹਿਲੇ ਭਾਗ ਦੇ ਵਿੱਚ ਅਸੀਂ ਫਸਲੀ ਚੱਕਰ ਦਰਸਾਏ ਹੋਏ ਨੇ।
ਜੀ।
ਅਸੀਂ ਬਾਰਾਂ ਐਸੇ ਫਸਲੀ ਚੱਕਰ ਦਰਸਾਏ ਹੋਏ ਨੇ ਜਿਹੜੇ ਪਟਿਆਲੇ ਔਰ ਇਹਦੇ ਆਲੇ ਦੁਆਲੇ ਵਾਲੇ ਜਿਹੜਾ ਇਲਾਕਾ ਹੈ ਇਹਦੇ ਵਿੱਚ ਕਿਸਾਨ ਵੀਰ ਜਿਹੜਾ ਹੈ ਉਹ ਲੈ ਸਕਦੇ ਨੇ ਆਪਣੇ ਝੋਨੇ ਕਣਕ ਤੋਂ ਇਲਾਵਾ।
ਜੀ।
ਉਸ ਤੋਂ ਬਾਅਦ ਸਾਡਾ ਜਿਹੜਾ ਉਹਦੇ ਨਾਲ ਨਾਲ ਅਸੀਂ ਉਹਦੀ ਜਿਹੜੀ ਹੈ ਸਾਰੀ ਉਹ ਇਕਨੋਮਿਕਸ ਵੀ ਨਾਲ ਦੱਸੀ ਹੁੰਦੀ ਹੈ, ਤਾਂ ਕਿ ਕਿਸਾਨ ਦੇਖ ਸਕਣ ਵੀ ਜਿਹੜਾ ਫਸਲੀ ਚੱਕਰ ਉਹ ਲੈ ਅਪਣਾਉਂਦੇ ਨੇ ਉਹਦੇ ਵਿੱਚ ਉਹਨਾਂ ਨੂੰ ਕਿੰਨਾ ਮੁਨਾਫਾ ਸਾਲ ਦਰ ਸਾਲ ਹੋ ਸਕਦਾ ਹੈ।
ਜੀ।
ਦੂਸਰਾ ਭਾਗ ਜਿਹੜਾ ਸਾਡਾ ਟੈਕਨੋਲੋਜੀ ਪਾਰਕ ਦਾ ਹੈ, ਜੋ ਕਿਸਾਨ ਵੀਰ ਮੇਲੇ ਦੇ ਦੌਰਾਨ ਇੱਥੇ ਆ ਕੇ ਦੇਖ ਸਕਦੇ ਨੇ, ਉਹਦੇ ਵਿੱਚ ਅਸੀਂ ਵੱਖੋ ਵੱਖਰੀਆਂ ਜਿਹੜੀਆਂ ਕਿਸਮਾਂ ਨੇ ਉਹ ਅਸੀਂ ਉਗਾ ਕੇ ਦਿਖਾਈਆਂ ਹੁੰਦੀਆਂ। ਜਿਵੇਂ ਇਸ ਵਕਤ ਝੋਨੇ ਬਾਸਮਤੀ ਦਾ ਸਮਾਂ ਚੱਲ ਰਿਹਾ ਹੈ, ਤਾਂ ਝੋਨੇ ਬਾਸਮਤੀ ਦੇ ਵਿੱਚ ਯੂਨੀਵਰਸਿਟੀ ਨੇ ਜਿਹੜੀਆਂ ਸਿਫਾਰਿਸ਼ ਕੀਤੀਆਂ ਕਿਸਮਾਂ, ਉਹ ਅਸੀਂ ਨਾਲ ਦੇ ਨਾਲ ਉਗਾ ਕੇ ਇੱਕ ਦੂਜੇ ਦੇ ਨਾਲ ਨਾਲ ਦਿਖਾਈਆਂ ਹੁੰਦੀਆਂ, ਤਾਂ ਕਿ ਉਹਨਾਂ ਨੂੰ ਉੱਗੀਆਂ ਦੇਖ ਕੇ ਕਿਸਾਨ ਵੀਰ ਆਪ ਫੈਸਲਾ ਲੈ ਸਕਣ ਕਿ ਉਹ ਆਉਣ ਵਾਲੇ ਸਾਲ ਦੇ ਵਿੱਚ ਕਿਹੜੀ ਕਿਸਮ ਨੂੰ ਅਪਣਾਉਣਾ ਚਾਹਣਗੇ।
ਜੀ। ਜੀ। ਜੀ।
ਨਾਲ ਨਾਲ ਉਹਨਾਂ ਦੇ ਕਰੈਕਟਰ, ਉਹਨਾਂ ਦਾ ਝਾੜ, ਉਹ ਸਾਰੀ ਚੀਜ਼ ਵੀ ਅਸੀਂ ਨਾਲ ਦਰਸਾਈ ਹੁੰਦੀ ਹੈ।
ਜੀ।
ਔਰ ਜਿਹੜਾ ਤੀਸਰਾ ਭਾਗ ਹੈ ਜੀ ਸਾਡਾ, ਉਹਦੇ ਵਿੱਚ ਜਿਹੜਾ ਹੈ ਅਸੀਂ ਜਿਹੜੀਆਂ ਯੂਨੀਵਰਸਿਟੀ ਨੇ ਵੱਖ-ਵੱਖ ਫਸਲ ਪ੍ਰਬੰਧਨ ਦੀਆਂ ਔਰ ਫਸਲ ਸੁਰੱਖਿਆ ਦੀਆਂ ਤਕਨੀਕਾਂ ਸਿਫਾਰਿਸ਼ ਕੀਤੀਆਂ, ਉਹਨਾਂ ਨੂੰ ਅਸੀਂ ਆਪ ਅਪਣਾ ਕੇ ਦਿਖਾਇਆ ਹੁੰਦਾ, ਨਾਲ ਉਹਦੇ ਅਸੀਂ ਕਿਸਾਨੀ ਢੰਗ ਵੀ ਦਰਸਾਇਆ ਹੁੰਦਾ, ਤਾਂ ਕਿ ਕਿਸਾਨ ਆਪਣੇ ਅੱਖੀਂ ਆ ਕੇ ਦੇਖ ਸਕਣ ਕਿ ਜਦੋਂ ਉਹ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਤਕਨੀਕਾਂ ਅਪਣਾਉਂਦੇ ਨੇ ਤਾਂ ਉਹਦੇ ਨਾਲ ਫਸਲ ਦੇ ਵਿੱਚ ਕਿਸ ਤਰ੍ਹਾਂ ਦਾ ਫਾਇਦਾ ਉਹਨਾਂ ਨੂੰ ਹੋ ਸਕਦਾ।
ਜੀ। ਜੀ।
ਸੋ ਇਹ ਸਾਰਾ ਕੁਝ ਮੇਲੇ ਦੇ ਵਿੱਚ ਹੋਏਗਾ। ਔਰ ਇਸ ਤੋਂ ਇਲਾਵਾ ਕਿਸਾਨ ਵੀਰ ਹੈ ਜਿਹੜੇ ਉਹ ਸਾਡੇ ਚਾਰੇ ਦੇ ਬੀਜਾਂ ਦੀਆਂ ਕਿੱਟਾਂ, ਦਾਲਾਂ ਦੇ ਬੀਜਾਂ ਦੀਆਂ ਕਿੱਟਾਂ ਔਰ ਸਾਡੇ ਜਿਹੜੀ ਸਬਜ਼ੀ ਦੇ ਬੀਜਾਂ ਦੀਆਂ ਕਿੱਟਾਂ ਜਿਹੜੀ ਹੈ ਉਹ ਵੀ ਖਰੀਦ ਸਕਣਗੇ। ਸਬਜ਼ੀਆਂ ਦੀ ਪਨੀਰੀ ਵੀ ਵਿਕੇਗੀ ਜੀ, ਫੁੱਲਾਂ ਦੀ ਪਨੀਰੀ, ਫੁੱਲਾਂ ਦੀ ਗੰਢੀਆਂ, ਫੁੱਲਾਂ ਦੇ ਬੀਜ ਵੀ ਸਾਡੇ ਹੈ ਜਿਹੜੇ ਉਹ ਯੂਨੀਵਰਸਿਟੀ ਵੱਲੋਂ ਵੇਚੇ ਜਾਣਗੇ। ਔਰ ਇਸ ਤੋਂ ਇਲਾਵਾ ਜਿਹੜੇ ਸਾਡਾ ਬਹਾਦਰਗੜ੍ਹ ਸਾਡਾ ਫਰੂਟ ਰਿਸਰਚ ਸੈਂਟਰ ਹੈ, ਰੀਜਨਲ ਫਰੂਟ ਰਿਸਰਚ ਸੈਂਟਰ, ਉਹਦੇ ਵੱਲੋਂ ਜਿਹੜੇ ਫਲਦਾਰ ਰੁੱਖਾਂ ਦੇ ਬੂਟੇ ਵੀ ਹੈ ਜਿਹੜੇ ਉਹ ਕਿਸਾਨਾਂ ਵਾਸਤੇ ਵਿਕਰੀ ਵਾਸਤੇ ਉਪਲਬਧ ਹੋਣਗੇ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਗੁਰਤੇਜ ਜੀ, ਕਿਉਂਕਿ ਮੇਲਾ ਹੈ ਤਾਂ ਮੇਲੇ ਦੇ ਵਿੱਚ ਕਿਸਾਨਾਂ ਵਾਸਤੇ ਖਾਣ ਪੀਣ ਦਾ ਪ੍ਰਬੰਧ ਵੀ ਹੋਏਗਾ ਜੀ, ਉਹਦੇ ਸਟਾਲ ਵੀ ਲੱਗੇ ਹੋਣਗੇ ਔਰ ਜਿਹੜਾ ਹੈ ਉਹਨਾਂ ਦੇ ਮਨੋਰੰਜਨ ਲਈ ਸੱਭਿਆਚਾਰਕ ਪ੍ਰੋਗਰਾਮ ਵੀ ਹੋਏਗਾ। ਔਰ ਸਭ ਤੋਂ ਜਿਹੜੀ ਮਹੱਤਵਪੂਰਨ ਚੀਜ਼ ਹੈ ਜੀ, ਕਿ ਇੱਕ ਤਾਂ ਜਿਹੜੇ ਜਿਹੜੇ ਸਾਡੇ ਟ੍ਰੇਨੀ ਨੇ, ਜਿਨ੍ਹਾਂ ਨੇ ਸਾਡੇ ਤੋਂ ਸਿਖਲਾਈ ਲੈ ਕੇ ਆਪਣਾ ਕਿੱਤਾ ਨਵਾਂ ਸ਼ੁਰੂ ਕੀਤਾ, ਕਿਸੇ ਨੇ ਗੁੜ ਦਾ ਕੰਮ ਸ਼ੁਰੂ ਕੀਤਾ, ਕਿਸੇ ਨੇ ਸ਼ਹਿਦ ਦਾ ਕੰਮ ਸ਼ੁਰੂ ਕੀਤਾ, ਕਿਸੇ ਨੇ ਫੂਡ ਪ੍ਰੋਸੈਸਿੰਗ ਦਾ ਹੋਰ ਸ਼ੁਰੂ ਕੀਤਾ, ਉਹਨਾਂ ਸਾਰਿਆਂ ਦੀਆਂ ਅਸੀਂ ਤਕਰੀਬਨ ਤੀਹ ਦੇ ਕਰੀਬ ਜਿਹੜੀ ਹੈਗੀ ਆ ਸਟਾਲਾਂ ਉਹ ਲਗਾਈਆਂ ਹੋਣਗੀਆਂ, ਜਿੱਥੇ ਉਹ ਆਪਣੇ ਪ੍ਰੋਡਕਟ ਨੂੰ ਜਿਹੜਾ ਹੈ ਉਹ ਦੂਜੇ ਕਿਸਾਨਾਂ ਨੂੰ ਦਿਖਾ ਸਕਣਗੇ।
ਜੀ ਜੀ
ਉਹਦੇ ਨਾਲ ਜਿੱਥੇ ਤਾਂ ਤਾਂ ਉਹਨਾਂ ਦੀ ਕਮਾਈ ਹੋਏਗੀ, ਉੱਥੇ ਨਾਲ ਨਾਲ ਹੀ ਹੈ ਜਿਹੜਾ ਦੂਸਰੇ ਕਿਸਾਨ ਵੀ ਪ੍ਰੇਰਿਤ ਹੋਣਗੇ ਕਿ ਉਹ ਵੀ ਇਸ ਤਰੀਕੇ ਦਾ ਕਿੱਤਾ ਜਿਹੜਾ ਉਹ ਅਪਣਾ ਸਕਦੇ ਨੇ।
ਜੀ
ਔਰ ਸਭ ਤੋਂ ਮਹੱਤਵਪੂਰਨ ਜਿਹੜਾ ਮੇਲੇ ਦੀ ਖਿੱਚ ਦਾ ਕਾਰਨ ਹੁੰਦਾ ਜੀ, ਉਹ ਹੈਗਾ ਸੁਧਰੀਆਂ ਕਿਸਮਾਂ ਦਾ ਬੀਜ।
ਜੀ
ਤਾਂ ਗੁਰਤੇਜ ਜੀ, ਇਸ ਮੇਲੇ ਦੇ ਵਿੱਚ ਵੀ ਜਿਹੜੀਆਂ ਹਾੜੀ ਦੀਆਂ ਵੱਖ-ਵੱਖ ਫਸਲਾਂ ਨੇ, ਜਿਵੇਂ ਕਣਕ ਹੈ, ਛੋਲੇ ਹੈ, ਬਰਸੀਮ ਹੈ, ਸਰ੍ਹੋਂ ਹੈ, ਇਹਨਾਂ ਦੀਆਂ ਜਿਹੜੀਆਂ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਸੁਧਰੀਆਂ ਕਿਸਮਾਂ ਹੈ, ਉਹਨਾਂ ਦਾ ਪਿਓਰ ਬੀਜ ਜਿਹੜਾ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਗਿਆ ਉਹ ਕਿਸਾਨਾਂ ਵਿੱਚ ਵਿਕਰੀ ਵਾਸਤੇ ਉਪਲਬਧ ਹੋਵੇਗਾ।
ਜੀ
ਉਹਦੀਆਂ ਵੱਖ-ਵੱਖ ਵੈਰਾਈਟੀਆਂ ਜਿਹੜੀਆਂ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀਆਂ ਔਰ ਬੜੇ ਮੁਨਾਸਿਬ ਦਾਮ ਦੇ ਉੱਤੇ ਉਹ ਕਿਸਾਨ ਵੀਰ ਉਹਨੂੰ ਖਰੀਦ ਸਕਣਗੇ। ਸੋ ਮੁੱਖ ਤੌਰ ਤੇ ਇਹ ਸਾਡੇ ਮੇਲੇ ਦੀ ਜਿਹੜੀ ਹੈਗੀਆਂ ਉਹ ਝਲਕੀਆਂ ਨੇ ਜੀ। ਔਰ ਇਸ ਮੇਲੇ ਦੇ ਵਿੱਚ ਜਿਹੜੇ ਹੈ, ਇਸ ਮੇਲੇ ਦੀ ਪ੍ਰਧਾਨਗੀ ਸਾਡੇ ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ ਕਰਨਗੇ।
ਹੂੰ
ਔਰ ਇਹ ਸਾਰਾ ਮੇਲਾ ਜਿਹੜਾ ਸਾਡੇ ਮਾਨਯੋਗ director of extension education doctor Makhan Singh Bhullar ਦੇ ਦਿਸ਼ਾ ਨਿਰਦੇਸ਼ਾਂ ਹੇਠ ਲੱਗ ਰਿਹਾ ਜੀ।
ਜੀ
ਔਰ ਉਹਨਾਂ ਦੇ ਨਾਲ ਨਾਲ ਇਸ ਮੇਲੇ ਵਿੱਚ ਸਾਡੇ director of research doctor Ajmer Singh Dhatt ਔਰ ਜਿਹੜੇ ਹੋਰ ਸਾਡੇ ਯੂਨੀਵਰਸਿਟੀ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹ ਵੀ ਇਹਦੇ ਵਿੱਚ ਭਾਗ ਲੈਣਗੇ।
ਜੀ।
ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜੇ ਹੈ ਉਹ ਵੱਡੇ ਅਫਸਰ ਇਹਦੇ ਵਿੱਚ ਆਉਣਗੇ। ਸਾਡੇ ਜਿਹੜੇ ਅਲਾਈਡ ਮਹਿਕਮੇ ਹਨ, ਜਿਵੇਂ ਕਿ ਖੇਤੀਬਾੜੀ ਮਹਿਕਮਾ ਹੈ, ਬਾਗਬਾਨੀ ਮਹਿਕਮਾ ਹੈ, ਪਸ਼ੂ ਪਾਲਣ ਮਹਿਕਮਾ ਹੈ, ਇਹਨਾਂ ਦੇ ਅਫਸਰ ਸਾਹਿਬਾਨ ਵੀ ਜਿਹੜੇ ਸਾਡੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨਗੇ।
ਲਾਸਟ ਦੇ ਵਿੱਚ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਾਂਗੇ ਕਿ ਉਹ ਵੱਧ ਤੋਂ ਵੱਧ ਆਉਣ ਤੇ ਇਸ ਕਿਸਾਨ ਮੇਲੇ ਦਾ ਜਿਹੜਾ ਲਾਹਾ ਲਾਭ ਪ੍ਰਾਪਤ ਕਰਨ?
ਬਿਲਕੁਲ ਜੀ, ਮੈਂ ਤੁਹਾਡੇ ਮਾਧਿਅਮ ਨਾਲ ਕਿਸਾਨ ਵੀਰਾਂ ਨੂੰ ਇਹੀ ਪੁਰਜ਼ੋਰ ਅਪੀਲ ਕਰੂੰਗਾ ਕਿ ਇਹ ਮੇਲੇ ਤੁਹਾਡੇ ਨਾਲ ਹੀ ਨੇ, ਤੁਹਾਡੇ ਕਰਕੇ ਇਹ ਮੇਲੇ ਲਗਾਏ ਜਾ ਰਹੇ ਨੇ, ਤਾਂ ਸਾਰੇ ਜਣੇ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਪਹੁੰਚੋ। ਇੱਥੇ ਆ ਕੇ ਨਵੀਆਂ ਤਕਨੀਕਾਂ ਦਾ, ਨਵੀਆਂ ਕਿਸਮਾਂ ਦਾ, ਨਵੇਂ ਬੀਜਾਂ ਦਾ ਗਿਆਨ ਲਓ, ਨਵੇਂ ਬੀਜ ਖਰੀਦੋ, ਤਾਂ ਕਿ ਆਪਾਂ ਸਾਰੇ ਰਲ ਕੇ ਜਿਹੜੀ ਹੈ ਆਪਣੀ ਖੇਤੀ ਦੇ ਮੁਨਾਫੇ ਨੂੰ ਉਹ ਹੋਰ ਵਧਾ ਸਕੀਏ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।
ਇਹ ਸੀਗੇ deputy director K V K Rauni Sardar Hardeep Singh Svikhi, ਜਿਨ੍ਹਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਆ ਕੇ ਇਸ ਇਸ ਕਿਸਾਨ ਮੇਲੇ ਦਾ ਲਾਭ ਪ੍ਰਾਪਤ ਕਰਨ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।